ਹਾਂਜੀ, ਖਾਣ ਪੀਣ ਹੋ ਗਿਆ ਸ਼ੁਰੂ ਤੇ ਦਾਰੂ ਦੀ ਉਦੋਂ ਕਹਿੰਦੇ ਮੈਕਡੋਲ ਦੀ ਪੂਰੀ ਚੜ੍ਹਾਈ ਹੁੰਦੀ ਸੀ ਉਹਨਾਂ ਟਾਈਮਾਂ ਦੇ ਵਿੱਚ। ਸੋ ਲਓ ਜੀ, ਬਰਾਤੀ ਸੱਜਣਾਂ ਨੇ ਕਰਤੀਆਂ ਤਿਆਰੀਆਂ, ਮਹਿਫਲਾਂ ਸਜੀਆਂ ਨਹੀਂ ਪੂਰੀਆਂ। ਤੇ ਉਹਨਾਂ ਸਮਿਆਂ ਦੇ ਵਿੱਚ ਇੱਕ ਗੱਲ ਬੜੀ ਯਾਰ ਨਜ਼ਾਰੇਦਾਰ ਹੁੰਦੀ, ਕਿਉਂਕਿ ਆਹ ਦੇਖੋ ਮੰਜੇ ਡਾਹ ਦਿੰਦੇ ਸੀ ਤੇ ਬਰਾਤੀ ਸੱਜਣ ਜਿਹੜੇ ਹੁੰਦੇ ਸੀ ਉਹ ਆਰਾਮਦਾਰੀ ਨਾਲ ਆਪਦਾ 2-3 ਘੰਟੇ ਪੈਂਦੇ ਸੀਗੇ, ਖਾ ਪੀ ਕੇ ਰੱਜ ਪੁੱਜ ਕੇ। ਅੱਜ ਕੱਲ੍ਹ ਤਾਂ ਯਾਰ ਪੈਲਸਾਂ ਦੇ ਵਿੱਚ ਅਗਲਾ ਜਾਂਦਾ 12-1 ਵਜੇ ਜਾਂਦਾ, 2 ਘੰਟੇ ਬਹਿੰਦਾ, ਸ਼ਗਨ ਪਾਉਂਦਾ, ਅਗਲਾ ਮੁੜ ਆਉਂਦਾ। ਆਹ ਜਿਹੜਾ ਸਮਾਂ ਸੀ ਤੇ ਆਹ ਜਿਹੜਾ ਟਾਈਮ ਸੀ ਉਹ ਦੁਬਾਰੇ ਨਹੀਂ ਮਿਲਣਾ। ਇਹਦਾ ਮੇਰੇ ਅੱਖੀਂ ਦੇਖਣ ਦੀ ਗੱਲ ਆ, ਜਿਹੜੇ ਰਿਸ਼ਤੇਦਾਰ ਆ ਉਹ 3-3, 4-4 ਦਿਨ ਪਹਿਲਾਂ ਹੀ ਆ ਜਾਂਦੇ ਹੁੰਦੇ ਸੀਗੇ। ਹੈਪੀ ਭੈਣ ਦਾ ਵਿਆਹ ਤਾਂ ਮੈਨੂੰ ਪੂਰੀ ਤਰ੍ਹਾਂ ਨਾਲ ਚੇਤੇ ਆ, ਕਿਉਂਕਿ ਮੈਂ ਸੀਗਾ ਉਦੋਂ 10-12 ਕੁ ਸਾਲਾਂ ਦਾ। ਹੁਣ ਸ਼ੁਰੂ ਹੋਊਗਾ ਜੀ ਦੁੱਧ ਪਿਆਉਣ ਦੀ ਜਿਹੜੀ ਰਸਮ ਹੁੰਦੀ ਆ, ਜਿਹੜੀ ਸਾਲੀ ਹੁੰਦੀ ਆ ਉਹ ਦੁੱਧ ਪਿਆਉਂਦੀ ਆ ਜੀਜੇ ਨੂੰ ਤੇ ਹੱਥ 'ਤੇ ਮਹਿੰਦੀ ਲਾਉਂਦੀ ਹੁੰਦੀ ਆ। ਤੇ ਅਮਨੇ ਭੈਣੇ ਹੁਣ ਬਾਈ ਦੇ ਲਾਊਗੀ ਹੱਥ 'ਤੇ ਮਹਿੰਦੀ ਤੇ ਨਾਲੇ ਜਿਹੜਾ ਸ਼ਗਨ ਹੁੰਦਾ ਇੱਕ 5 ਜਾਣਿਆਂ ਨੂੰ, ਪਤਾ ਨਹੀਂ 4 ਜਾਣਿਆਂ ਨੂੰ ਦੁੱਧ ਪਿਆਉਂਦੇ ਹੁੰਦੇ ਆ।
ਪੁਆ ਦੇ ਬੇੜੀਆਂ, ਪੁਆ ਦੇ ਬੇੜੀਆਂ ਵੇ ਮੇਰੀ ਜੰਜ ਪੱਤਣਾਂ ਤੇ ਆਈ।
ਲਓ ਜੀ, ਮਹਿੰਦੀ ਲਾਤੀ, ਹੁਣ ਮੈਨੂੰ ਲੱਗਦਾ ਸ਼ਗਨ ਦਾ ਰੌਲਾ ਪੈਂਦਾ, ਸ਼ਗਨ ਦਾ ਰੌਲਾ ਪੈ ਰਿਹਾ। ਤੇ ਬਾਈ ਕਹਿੰਦਾ ਮੈਂ ਇੰਨੇ ਲੈ ਲਓ ਫਿਰ ਬਾਅਦ ਚੋਂ ਕਰ ਲਾਂਗੇ। ਨਹੀਂ ਭੈਣੇ ਕਹਿੰਦੀ ਨਾ ਇੰਨੇ ਉਹਨਾਂ ਨਹੀਂ ਲੈਣੇ, ਲੈਣੇ ਤਾਂ ਪੂਰੇ ਨੇ। ਉਹ ਦੇਖ ਸੱਬੋ ਭੈਣੇ ਨੇ ਪਤਾ ਨਹੀਂ ਕਾਹ ਨੂੰ ਝਮੋਟਾ ਮਾਰਿਆ ਰੁਮਾਲ ਨੂੰ। ਉਧਰ ਕੰਮੇ ਵੀ ਦੇਖ ਸ਼ਹਿ ਲਾਈ ਫਿਰਦੀ ਹੈ ਪੂਰੀ, ਕਿਉਂ ਕੰਮੇ ਵਿਚੋਲਣ ਸੀਗੀ ਭੈਣੇ ਦੀ ਹੈਪੀ ਦੀ। ਇਹ ਸ਼ਗਨ ਦਾ ਰੌਲਾ ਪੈਂਦਾ ਹਜੇ। ਉਧਰੋਂ ਸੱਬੋ ਕਹਿੰਦੀ ਨਾ ਜੀਜਾ ਹੋਰ ਲੈਣਾ। ਉਹ ਕੰਮੇ ਵੀ ਕਹਿਣ ਲੱਗ ਗਈ ਹੁਣ ਤਾਂ ਲੈ ਲੈ ਕੰਮ ਵੀ ਵੱਧ ਗਿਆ, ਹੁਣ ਤਾਂ ਕੱਢੂਗਾ ਜੀਜਾ ਹੋਰ ਪੈਸੇ। ਲੈ ਵੀ ਲੱਗ ਗਿਆ ਕੱਢਣ ਜੀਜਾ ਪੈਸੇ, ਚੱਕੋ 100 ਦਾ ਨੋਟ ਹੋਰ। ਨਿਬੜ ਗਈ ਗੱਲ ਕਿ ਨਹੀਂ ਹਜੇ? ਨਹੀਂ ਵੀ ਇਹ ਕਹਿੰਦੇ ਵੀ ਜਾਣੇ ਅਸੀਂ ਬਾਹਲੇ ਆ ਤੇ ਪੈਸੇ ਤਾਂ ਸਾਨੂੰ ਕਹਿੰਦੇ 50-50 ਵੀ ਨਹੀਂ ਆਉਣੇ। ਬਣੀ ਨਹੀਂ ਗੱਲ ਹਜੇ। ਚੱਕ 1000 ਰੁਪਈਆ ਲੈਣਾ ਕਹਿੰਦੇ ਇਕੱਠਾ ਹੀ, 1000 ਰੁਪਈਏ ਤੇ ਗੱਲ ਅੜ ਗਈ ਸੀ ਕਹਿੰਦੇ। ਉਹ ਖੜੇ ਆ ਯਾਰ ਹੁਣੀ ਵੀ ਕਾਲਾ ਕੋਟ ਪਾਈ। ਚਲੋ ਜੀ ਮਿਲ ਗਿਆ ਸ਼ਗਨ ਤੇ ਨਾਲ ਦੇਤਾ ਫਿਰ ਬਾਈ ਹੁਣਾਂ ਨੂੰ ਗਿਫਟ ਸਾਲੀਆਂ ਨੇ।
ਆਹ ਗਾਣੇ ਦੀ ਤਰਜ਼ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਨਾ ਪਤਾ ਹੋਵੇ। ਜਿਹਨੂੰ ਜਿਹਨੂੰ ਤਾਂ ਪਤਾ ਲੱਗ ਗਈ, ਉਹ ਤਾਂ ਕਮੈਂਟ ਕਰ ਦਿਓ। ਇਹ ਹੈਗੀ ਆ ਤੇਰੇ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਚਮਕੀਲੇ ਦਾ ਗਾਣਾ। ਆਹ ਗਾਣਾ ਵੀ ਕੋਈ ਬਿਰਲਾ ਹੀ ਹੋਊ ਜਿਹਨੇ ਨਹੀਂ ਸੁਣਿਆ ਹੋਊ। ਦੱਸੂਗਾ ਕਿਹੜਾ ਫਿਰ, ਕਿਹੜੇ ਗਾਣੇ ਦੀ ਤਰਜ਼ ਆ ਇਹ? ਆਹ ਬਾਜੇ ਵਾਲਾ ਦੇਖੋ, ਪੂਰਾ ਸਿਰਾ ਬਾਜਾ ਵਜਾਈ ਜਾਂਦਾ। ਤੇ ਹੁਣ ਇੱਕ ਮਿੰਟ, ਇੱਕ ਮਿੰਟ, ਹੁਣ ਦੇਖਿਓ, ਇਹਨੇ ਸਾਰਾ ਕੁਝ ਵਿੱਚ ਹੀ ਛੱਡ ਦੇਣਾ। ਚੱਕ, ਤਰਜ਼ ਵੀ ਛੱਡਤੀ ਵਿੱਚ ਹੀ। ਇਹਨਾਂ ਨੇ ਐਂ ਕਰਨਾ ਹੁਣ ਗਾਂਹ, ਦੇਖਿਓ, ਧਿਆਨ ਨਾਲ ਦੇਖਿਓ, ਜਿੰਨੇ ਰੀ ਪੈਸੇ ਡਿੱਗਣੇ ਆ, ਓਨੇ ਰੀ ਇਹਨਾਂ ਨੇ ਬਾਜੇ ਦੀ ਜਿਹੜਾ ਸੁਰ ਆ ਉਹ ਛੱਡ ਦੇਣਾ ਵਿੱਚ ਹੀ। ਦੇਖੀ ਜਾਇਓ। ਇਹ ਚਲੋ ਜੀ, ਉਹ ਕਹਿੰਦੇ ਬਾਜੇ ਬੂਜੇ ਬਾਅਦ 'ਚ ਵਜਾਵਾਂਗੇ, ਪਹਿਲਾਂ ਪੈਸੇ ਚੁਗ ਲਈਏ।
ਆਹ ਦੇਖੋ, ਉਹਦੀ ਉਹਦੀ ਭੱਜਦੇ ਸਾਰੇ ਸਰ ਸੁਰ ਛੱਡ ਕੇ ਵਿੱਚ ਹੀ। ਆਹ ਟਾਈਮ ਸਭ ਤੋਂ ਔਖਾ ਹੁੰਦਾ ਇੱਕ ਪਿਓ ਦੇ ਲਈ, ਕਿਉਂਕਿ ਆਪਦੇ ਜਿਗਰ ਦਾ ਟੁਕੜਾ ਤੋਰਨਾ ਬਹੁਤ ਔਖਾ ਹੁੰਦਾ। ਬਾਪੂ ਅੱਜ ਮੈਂ ਪਹਿਲੀ ਵਾਰੀ ਰੋਂਦਾ ਦੇਖਿਆ। ਜ਼ਿੰਦਗੀ ਦੇ ਵਿੱਚ ਬੜੇ ਦੁੱਖ ਝੱਲੇ, ਬੜੀਆਂ ਮੁਸੀਬਤਾਂ ਆਈਆਂ, ਪਰ ਮੇਰੇ ਬਾਪੂ ਨੇ ਕਦੇ ਵੀ ਹਿੰਮਤ ਨਹੀਂ ਹਾਰੀ। ਪਰ ਜਿਹੜਾ ਟਾਈਮ ਆ ਨਾ, ਬੰਦਾ ਸਾਰੇ ਦੁੱਖ ਝੱਲ ਲੈਂਦਾ, ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਲੈਂਦਾ, ਪਰ ਜਦੋਂ ਆਪਦੀ ਧੀ ਨੂੰ ਘਰੋਂ ਤੋਰਨਾ ਹੁੰਦਾ, ਡੋਲੀ ਤੋਰਨੀ ਹੁੰਦੀ ਆ ਨਾ, ਉਹ ਟਾਈਮ ਚਾਹੇ ਕੋਈ ਵੀ ਬਾਪ ਆ, ਕਿੰਨਾ ਵੀ ਕਠੋਰ ਆ, ਉਹ ਟੁੱਟ ਜਾਂਦਾ। ਕਿਉਂਕਿ ਧੀਆਂ ਜਿਹੜੀਆਂ ਹੁੰਦੀਆਂ ਉਹ ਬਾਪੂ ਦੀਆਂ ਲਾਡਲੀਆਂ ਹੁੰਦੀਆਂ। ਇਹ ਗੱਲ ਦੇਖਿਓ ਤੁਸੀਂ, ਜਿਹੜੀ ਧੀ ਹੋਊਗੀ ਉਹ ਬਾਪੂ ਦੀ ਲਾਡਲੀ ਹੋਊ ਤੇ ਜਿਹੜਾ ਪੁੱਤ ਹੋਊਗਾ ਉਹ ਮਾਂ ਦਾ ਲਾਡਲਾ ਹੁੰਦਾ।
ਕਰਕੇ ਦੇਸ਼ ਬੇਗਾਨਾ ਮੈਂ ਤੁਰ ਚੱਲੀ ਵੇ ਵੀਰਾ।
ਮੇਰਾ ਹੈਪੀ ਭੈਣ ਨਾਲ ਪਿਆਰ ਵੱਧ ਸੀ, ਕਿਉਂਕਿ ਜਿਹੜਾ ਮੇਰਾ ਜੂੜਾ ਹੁੰਦਾ ਸੀਗਾ, ਕਰਦੀ ਹੁੰਦੀ ਸੀ, ਜੂੜਾ ਮੇਰਾ ਹੈਪੀ ਭੈਣੇ ਨੇ ਪਾਲਿਆ ਸੀ। ਮੇਰੇ ਜਿਹੜੇ ਕੇਸ ਸੀ, ਬੇਬੇ ਚੁੱਪ ਕਰਾਈ ਜਾਂਦੀ ਆ, ਭੈਣੇ ਵੀ ਚੁੱਪ ਕਰਾਈ ਜਾਂਦੇ ਮੈਨੂੰ। ਲਓ ਜੀ, ਭੈਣ ਪਹੁੰਚ ਗਈ ਆ ਆਪਣੇ ਸਹੁਰੇ ਪਿੰਡ ਪੱਬੀਏ ਤੇ ਕੰਮੇ ਭੈਣੇ ਸੀਗੀ ਵਿਚੋਲਣ, ਤੇ ਵਿਚੋਲਣ ਫਿਰ ਨਾਲ ਬਹਿ ਕੇ ਆਉਂਦੀ ਹੁੰਦੀ ਹੈ। ਮੁੰਡੇ ਕੁੜੀ ਦੇ ਨਾਲ ਵਿਚੋਲਣ ਬਹਿ ਕੇ ਆਉਂਦੀ ਹੁੰਦੀ ਹੈ। ਤੇ ਹੁਣ ਮਾਸੀ ਸ਼ਗਨ ਵਿਹਾਰਾਂ ਨਾਲ ਭੈਣੇ ਨੂੰ ਲਾਹੂਗੀ ਥੱਲੇ ਗੱਡੀ 'ਚੋਂ।
ਪੀ ਲੈ ਨੀ ਮਾਂ ਡੋੜੀ ਤੋਂ ਪਾਣੀ ਵਾਰ ਕੇ।
ਸਰਬਤ ਨਹੀਂ।
ਤੁਸੀਂ ਫਿਰ ਨਾਲ ਨਾਲ ਕੀ ਕਹਿੰਦੇ ਹੁੰਦੇ ਆ, ਨੱਚ ਨਵੀਂ ਭਰਜਾਈ ਕਿਤੇ ਤੇਰੀ ਕਿਤੇ ਨੀ ਤੇਰੀ ਮਹਿੰਦੀ ਲੱਥਦੀ, ਆ ਜਾ ਨੱਚ ਨਵੀਏ ਤੇਰੀ ਲਾਈਏ, ਕਿਤੇ ਨੀ ਤੇਰੀ ਮਹਿੰਦੀ ਲੱਥਦੀ, ਆ ਜਾ ਨੱਚ ਨਵੀਏ ਤੇਰੀ ਲਾਈਏ ਕਿਤੇ ਮਹਿੰਦੀ ਲੱਥਦੀ। ਚਲੋ ਪਾਓ ਬੋਲੀ, ਤੁਸੀਂ ਤੱਕੜ ਕੇ ਦੇਖੀ ਜਾਂਦੇ। ਬੋਲੀ ਬੰਦ ਮਾਰੋ।
ਆ ਗਿਆ।
ਚਲੋ, ਤਿੰਨੇ ਤਿੰਨ ਤਿੰਨ ਛੇ।
ਇੱਕ ਅੱਧੇ ਮਿੰਟ ਦੀ ਹੈ, ਬਾਕੀ ਨੰਬਰ ਕਰਨ ਨੂੰ ਤੇ ਸਾਰੇ ਕੁਛ ਸੈਟਿੰਗ ਕਰਨੀ ਹੈ। ਬਸ ਆ ਬੋਲੀ ਬਸ ਖਤਮ ਕਰ ਦੇਣੀ ਹੈ, ਬੋਲੀ ਖਤਮ ਹੋ ਗਈ।
ਬਸ ਠੀਕ ਹੈ।
ਨਹੀਂ ਤਾਂ ਬਾਹਲੀਆਂ ਕੋਲੇ ਆਊਟ ਹੋ ਜਾਣੇ, ਧੁੰਦਲੀਆਂ ਹੋ ਜਾਣੀਆਂ। ਆ।